ਤੁਸੀਂ ਜੁੜੇ ਹੋਏ ਹੋ The Postmail ਦੇ ਨਾਲ। ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਅਬੋਹਰ ਤੇ ਬੱਲੂਆਣਾ ਵਿਧਾਨ ਸਭਾ ਹਲਕਿਆਂ ਦੇ ਵਿੱਚ ਚੋਣ ਨਤੀਜੇ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੇ ਕੀ ਰਹੇ ਆ। ਤਾਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਜਿਹੜਾ ਬੱਲੂਆਣਾ ਵਿਧਾਨ ਸਭਾ ਹਲਕਾ ਹੈ, ਉਹਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਗਈ ਹੈ ਤੇ ਇਹਨਾਂ ਦਾ ਜਿਹੜਾ ਬੋਰਡ ਬਣਨਾ ਲਗਭਗ ਤੈਅ ਆ। ਤੇ ਦੂਜੇ ਪਾਸੇ ਗੱਲ ਕਰ ਲਈਏ ਆਪਾਂ ਅਬੋਹਰ ਵਿਧਾਨ ਸਭਾ ਹਲਕੇ ਦੀ, ਤਾਂ ਉੱਥੇ ਜਿਹੜੀ ਆਮ ਆਦਮੀ ਪਾਰਟੀ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਤੇ ਦੂਜੇ ਪਾਸੇ ਬੋਰਡ ਹੈ ਜਿਹੜਾ ਉਹ ਕਿਸੇ ਦਾ ਨਹੀਂ ਬਣਿਆ, ਕਿਉਂਕਿ ਇੱਥੇ ਖਿਚੜੀ ਇਸ ਤਰ੍ਹਾਂ ਕਰਕੇ ਬਣ ਗਈ ਕਿ 9 ਜਿਹੜੀਆਂ ਸੀਟਾਂ ਬਲਾਕ ਸੰਮਤੀ ਲਈ ਜੇਤੂ ਚਾਹੀਦੀਆਂ ਸੀ, ਪਰ 9 ਕਿਸੇ ਨੂੰ ਵੀ ਨਹੀਂ ਆਈਆਂ, ਤਾਂ ਇਸ ਕਰਕੇ ਇੱਥੇ ਬੋਰਡ ਜਿਹੜਾ ਨਹੀਂ ਬਣੇਗਾ। ਤਾਂ ਤੁਹਾਨੂੰ ਜਾਣਕਾਰੀ ਦੇ ਦਈਏ, ਬੱਲੂਆਣਾ ਵਿਧਾਨ ਸਭਾ ਹਲਕੇ ਦੇ ਵਿੱਚ ਜਿਹੜੀਆਂ ਜ਼ਿਲ੍ਹਾ ਪਰਿਸ਼ਦ ਸੀ, ਜ਼ਿਲ੍ਹਾ ਪਰਿਸ਼ਦ ਪੰਜ ਸੀ, ਪੰਜਾਂ ਦੇ ਵਿੱਚੋਂ ਚਾਰ ਜ਼ਿਲ੍ਹਾ ਪਰਿਸ਼ਦ ਜਿਹੜੇ ਜ਼ੋਨ ਉਹ ਆਮ ਆਦਮੀ ਪਾਰਟੀ ਵੱਲੋਂ ਜਿੱਤੇ ਗਏ ਆ, ਜਦੋਂ ਕਿ ਇੱਕ ਜਿਹੜੀ ਸੀਟ ਆ ਜ਼ਿਲ੍ਹਾ ਪਰਿਸ਼ਦ ਦੀ ਘੱਲੂ ਜ਼ੋਨ ਦੀ, ਉਹ ਭਾਰਤੀ ਜਨਤਾ ਪਾਰਟੀ ਵੱਲੋਂ ਜਿੱਤ ਜਿਹੜੀ ਉੱਥੇ ਪ੍ਰਾਪਤ ਕੀਤੀ ਗਈ ਹੈ। ਕਾਂਗਰਸ ਦਾ ਜਿਹੜਾ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਖਾਤਾ ਨਹੀਂ ਖੁੱਲ੍ਹਿਆ, ਤਾਂ ਜਿਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਬੱਲੂਆਣਾ ਵਿੱਚ ਕਾਂਗਰਸ ਦਾ ਜਿਹੜੇ ਹਾਲਾਤ ਹੈ ਉਹ ਬਹੁਤੇ ਚੰਗੇ ਨਜ਼ਰ ਨਹੀਂ ਆ ਰਹੇ। ਤਾਂ ਇਸ ਤੋਂ ਬਿਨਾਂ ਆਪਾਂ ਗੱਲ ਕਰ ਲਈਏ ਬੱਲੂਆਣਾ ਵਿਧਾਨ ਸਭਾ ਹਲਕੇ ਦੇ ਵਿੱਚ ਬਲਾਕ ਸੰਮਤੀ ਦੇ ਚੋਣ ਨਤੀਜਿਆਂ ਦੀ, ਤਾਂ ਬਲਾਕ ਸੰਮਤੀ ਦੇ ਵਿੱਚ 25 ਟੋਟਲ ਬਲਾਕ ਸੰਮਤੀਆਂ ਸੀਗੀਆਂ ਜਿਹੜੀਆਂ, ਜਿਹਦੇ ਵਿੱਚੋਂ 16 ਬਲਾਕ ਸੰਮਤੀ ਜ਼ੋਨ ਹੈ ਜਿਹੜੇ ਉਹ ਆਮ ਆਦਮੀ ਪਾਰਟੀ ਵੱਲੋਂ ਜਿੱਤੇ ਗਏ ਹੈ। ਇਸ ਤੋਂ ਬਿਨਾਂ ਗੱਲ ਕਰ ਲਈਏ, 6 ਜਿਹੜੇ ਬਲਾਕ ਸੰਮਤੀ ਜ਼ੋਨ ਹੈ ਉਹ ਭਾਰਤੀ ਜਨਤਾ ਪਾਰਟੀ ਵੱਲੋਂ ਜਿੱਤੇ ਗਏ ਹੈ। ਦੋ ਜਿਹੜੀਆਂ ਇੱਥੇ ਸੀਟਾਂ ਹੈਗੀਆਂ ਉਹ ਕਾਂਗਰਸ ਵੱਲੋਂ ਜਿੱਤੀਆਂ ਗਈਆਂ ਤੇ ਇੱਕ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੀਤੋ ਗੁੰਨੋ ਬਲਾਕ ਸੰਮਤੀ ਜ਼ੋਨ ਆ ਜਿਹੜਾ ਉਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਉੱਥੇ ਜਿੱਤ ਪ੍ਰਾਪਤ ਕੀਤੀ ਗਈ ਹੈ। ਤਾਂ ਤੁਹਾਨੂੰ ਥੋੜ੍ਹੀ ਜਾਣਕਾਰੀ ਦੇ ਦਈਏ ਕਿ ਜਿਹੜਾ ਅਕਾਲੀ ਦਲ ਹੈ ਉਹ ਸੀਤੋ ਤੋਂ ਜਿੱਤਿਆ। ਇਸ ਤੋਂ ਬਿਨਾਂ ਜੇਕਰ ਆਪਾਂ ਗੱਲ ਕਰ ਲਈਏ ਕਾਂਗਰਸ ਦੀ, ਤਾਂ ਕਾਂਗਰਸ ਰਾਜਪੁਰਾ ਬਲਾਕ ਸੰਮਤੀ ਜ਼ੋਨ ਤੇ ਧਰਾਂਗਵਾਲਾ ਬਲਾਕ ਸੰਮਤੀ ਜ਼ੋਨ ਹੈ ਜਿਹੜਾ, ਉੱਥੋਂ ਕਾਂਗਰਸ ਦਾ ਉਮੀਦਵਾਰ ਜਿੱਤਿਆ। ਇਸ ਤੋਂ ਬਿਨਾਂ ਬੀਜੇਪੀ ਦੇ ਜਿਹੜੇ 6 ਆ ਉਹ ਡੰਗਰ ਖੇੜਾ, ਪੱਤਰੇਵਾਲਾ, ਕਟੈੜਾ, ਰਾਮਸਰਾ, ਆਲਮਗੜ੍ਹ ਤੇ ਧਰਮਪੁਰਾ, ਇਹ ਜਿਹੜੀਆਂ ਸੀਟਾਂ ਹੈਗੀਆਂ ਬਲਾਕ ਸੰਮਤੀ ਦੀਆਂ, ਇਹ ਬੀਜੇਪੀ ਵੱਲੋਂ ਜਿੱਤੀਆਂ ਗਈਆਂ, ਜਦੋਂ ਕਿ ਦੂਜੀਆਂ ਸਾਰੀਆਂ ਜਿਵੇਂ ਕੁੰਡਲ ਜ਼ੋਨ ਹੈ ਉੱਥੇ ਆਮ ਆਦਮੀ ਪਾਰਟੀ ਜਿੱਤੀ ਹੈ। ਬੁਰਜ ਮਹਾਰ ਜ਼ੋਨ ਤੋਂ ਡਿੰਪਲ ਬਰਾੜ, ਕੁੰਡਲ ਜ਼ੋਨ ਤੋਂ ਅਰਸ਼ਦੀਪ ਭੰਗਾਲ ਦੇ ਜਿਹੜੇ ਮਾਤਾ ਚਰਨਜੀਤ ਕੌਰ, ਕੇਰਾ ਖੇੜਾ ਜ਼ੋਨ ਤੋਂ ਦਰਸ਼ਨ ਸਿੰਘ ਸੋਹਲ ਜਿਹੜੇ ਉਹ ਜਿਹੜੇ ਜਿੱਤੇ ਆ। ਇਸ ਤੋਂ ਬਿਨਾਂ ਜਿਹੜੀਆਂ 16 ਬਲਾਕ ਸੰਮਤੀਆਂ ਉਹ ਆਮ ਆਦਮੀ ਪਾਰਟੀ ਵੱਲੋਂ ਜਿੱਤੀਆਂ ਗਈਆਂ ਨੇ। ਤਾਂ ਇੱਥੇ ਲਗਭਗ ਬੱਲੂਆਣਾ ਵਿਧਾਨ ਸਭਾ ਹਲਕੇ ਦੇ ਵਿੱਚ ਜਿਹੜਾ ਬੱਲੂਆਣਾ ਬਲਾਕ ਹੈ, ਉੱਥੇ ਬਲਾਕ ਸੰਮਤੀ ਹੈ ਜਿਹੜੀ, ਬੋਰਡ ਹੈ ਜਿਹੜਾ ਬਲਾਕ ਸੰਮਤੀ ਦਾ, ਉਹ ਆਮ ਆਦਮੀ ਪਾਰਟੀ ਦਾ ਬਣਨਾ ਲਗਭਗ ਤੈਅ ਹੈ। ਤਾਂ ਦੂਜੇ ਪਾਸੇ ਗੱਲ ਕਰ ਲਈਏ ਅਬੋਹਰ ਵਿਧਾਨ ਸਭਾ ਹਲਕੇ ਦੇ ਵਿੱਚ, ਜਿੱਥੇ ਖੂਈਆਂ ਸਰਵਰ ਬਲਾਕ ਪੈ ਜਾਂਦਾ ਹੈ, ਤਾਂ ਇੱਥੇ ਜਿਹੜਾ ਇੱਕ ਮੁਕਾਬਲਾ ਐਡਾ ਜ਼ਬਰਦਸਤ ਰਿਹਾ ਵੀ ਜਿਹੜਾ ਲਾਸਟ ਤੇ ਆ ਕੇ ਟਾਸ ਦੇ ਉੱਪਰ ਮੁਕਾਬਲਾ ਰਿਹਾ ਤੇ ਟਾਸ ਦੇ ਵਿੱਚ ਵੀ ਅਕਾਲੀ ਦਲ ਜਿੱਤਿਆ। ਦਲਮੀਰ ਖੇੜਾ ਇੱਕ ਅਜਿਹੀ ਬਲਾਕ ਸੰਮਤੀ ਦੀ ਸੀਟ ਸੀ ਜਿਹਦੀ ਜਦੋਂ ਗਿਣਤੀ ਚੱਲ ਰਹੀ ਸੀ ਤਾਂ ਉੱਥੇ ਤਿੰਨ ਵੋਟਾਂ ਨਾਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਸੀਗੇ ਉਹ ਜਿੱਤੇ। ਫਿਰ ਜਦੋਂ ਉਹਦੀ ਦੁਬਾਰਾ ਰੀਕਾਊਂਟਿੰਗ ਕਰਵਾਈ ਗਈ ਤਾਂ ਉੱਥੇ ਫਿਰ ਉਹ ਇੱਕ ਵੋਟ ਨਾਲ ਜਿੱਤੇ ਤੇ ਫਿਰ ਤੀਜੀ ਵਾਰ ਜਦੋਂ ਰੀਕਾਊਂਟਿੰਗ ਹੋਈ ਤਾਂ ਉੱਥੇ ਬਰਾਬਰ ਵੋਟਾਂ ਜਿਹੜੀਆਂ ਨਿਕਲੀਆਂ, ਕਿਉਂਕਿ ਜਦੋਂ ਰੀਚੈਕਿੰਗ ਹੁੰਦੀ ਹੈ ਤਾਂ ਫਿਰ ਕਲੀਅਰ ਹੋ ਜਾਂਦਾ ਥੋੜ੍ਹਾ ਜਿਹਾ ਵੀ ਕੋਈ ਵੋਟ ਗਲਤ ਸੀ ਜਾਂ ਕਿੱਦਾਂ ਸੀ, ਉਹ ਸਾਰਾ ਪਤਾ ਲੱਗ ਜਾਂਦਾ। ਤਾਂ ਇੱਥੇ ਫਿਰ ਅਖੀਰ ਦੇ ਵਿੱਚ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ ਵੀ ਟੌਸ ਕਰਾਈ ਗਈ। ਤੁਸੀਂ ਦੇਖੋ, ਟੌਸ ਕਰਾ ਕੇ ਫਿਰ ਵੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਇਹ ਸੀਟ ਹੈ ਉਹ ਉਹਨਾਂ ਦੀ ਝੋਲੀ ਪਈ ਹੈ। ਸ਼੍ਰੋਮਣੀ ਅਕਾਲੀ ਦਲ ਭੰਗੜੇ ਪਾਉਂਦਾ ਵੀ ਨਜ਼ਰ ਆਇਆ ਸੀ ਰਾਤ। ਤਾਂ ਇਸ ਇੱਕ ਸੀਟ ਦੇ ਨਾਲ ਖੂਈਆਂ ਸਰਵਰ ਬਲਾਕ ਦੇ ਵਿੱਚ ਬਲਾਕ ਸੰਮਤੀ ਦੀ ਜਿਹੜੀ ਸਰਕਾਰ ਹੁੰਦੀ ਹੈ ਉਹ ਨਹੀਂ ਬਣ ਸਕੀ ਕਿਸੇ ਦੀ ਵੀ, ਕਿਉਂਕਿ ਭਾਰਤੀ ਜਨਤਾ ਪਾਰਟੀ ਕੋਲੇ, ਤੁਹਾਨੂੰ ਜਾਣਕਾਰੀ ਦੇ ਦਈਏ ਕਿ ਭਾਰਤੀ ਜਨਤਾ ਪਾਰਟੀ ਕੋਲ 8 ਸੀਟਾਂ ਰਹਿ ਗਈਆਂ। 16 ਇੱਥੇ ਟੋਟਲ ਬਲਾਕ ਸੰਮਤੀਆਂ ਸੀ, 2 ਜ਼ਿਲ੍ਹਾ ਪਰਿਸ਼ਦ ਸੀ, ਜੋ ਦੋ ਦੀਆਂ ਦੋ ਜ਼ਿਲ੍ਹਾ ਪਰਿਸ਼ਦ ਜਿਹੜੀਆਂ ਸੀ ਪੰਜਕੋਸੀ ਜ਼ੋਨ ਸੀ ਤੇ ਉਧਰਲਾ ਜਿਹੜਾ ਜੰਡ ਵਾਲਾ ਜ਼ੋਨ ਸੀ, ਇਹ ਜਿਹੜੇ ਦੋਨੇ ਉਹ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜਿੱਤੇ ਆ। ਜਦੋਂ ਕਿ ਦੂਜੇ ਪਾਸੇ ਆਪਾਂ ਗੱਲ ਕਰ ਲਈਏ ਤਾਂ ਜਿਹੜੀਆਂ ਦੋ ਸੀਟਾਂ ਇੱਥੇ, ਤਿੰਨ ਸੀਟਾਂ ਜਿਹੜੀਆਂ ਉਹ ਸ਼੍ਰੋਮਣੀ ਅਕਾਲੀ ਦਲ, ਤਿੰਨ ਹੀ ਆਮ ਆਦਮੀ ਪਾਰਟੀ ਤੇ ਇਸ ਤੋਂ ਬਿਨਾਂ ਜਿਹੜੀ ਇੱਥੇ ਦੋ ਸੀਟਾਂ ਉਹ ਕਾਂਗਰਸ ਦੀ ਜਿਹੜੀ ਝੋਲੀ ਹੈ ਉਹ ਪਈਆਂ ਨੇ। ਤਾਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਨਹੀਂ, ਦੋ ਤਾਂ ਨਹੀਂ ਪਈਆਂ। ਜਿਹੜਾ ਖੂਈਆਂ ਸਰਵਰ ਬਲਾਕ ਹੈ ਇਹਦੇ ਵਿੱਚ 8 ਬੀਜੇਪੀ ਨੂੰ, 3 ਅਕਾਲੀ ਦਲ ਨੂੰ, 2 ਕਾਂਗਰਸ ਨੂੰ ਤੇ 3 ਆਮ ਆਦਮੀ ਪਾਰਟੀ ਨੂੰ। ਤਾਂ ਇੱਥੇ ਜਿਹੜਾ ਬੋਰਡ ਕਿਸੇ ਦਾ ਵੀ ਨਹੀਂ ਬਣੇਗਾ, ਕਿਉਂਕਿ 9 ਸੀਟਾਂ ਜਿੱਤਣੀਆਂ ਜ਼ਰੂਰੀ ਸੀ, ਪਰ 9 ਸੀਟਾਂ ਜਿਹੜੀਆਂ ਕੋਈ ਵੀ ਨਹੀਂ ਜਿੱਤ ਸਕਿਆ। ਤਾਂ ਹੁਣ ਇਹ ਵੇਖਣਾ ਹੋਵੇਗਾ ਅਕਾਲੀ ਭਾਜਪਾ ਗੱਠਜੋੜ ਹੁੰਦਾ ਹੈ ਕਿ ਨਹੀਂ ਹੁੰਦਾ, ਕਿਉਂਕਿ ਭਾਜਪਾ ਦਾ ਬੋਰਡ ਜੇ ਬਣਦਾ ਹੈ ਤਾਂ ਅਕਾਲੀ ਦਲ ਦੇ ਸਮਰਥਨ ਤੋਂ ਬਿਨਾਂ ਨਹੀਂ ਬਣ ਸਕਦਾ, ਦੂਜਿਆਂ ਦਾ ਇਕੱਲਿਆਂ ਦਾ ਨਹੀਂ ਬਣ ਸਕਦਾ। ਤਾਂ ਹੁਣ ਵੇਖਣਾ ਇਹ ਹੋਵੇਗਾ ਕਿ ਕਿਵੇਂ ਬੋਰਡ ਬਣੂਗਾ, ਕੀ ਹੋਊਗਾ, ਇਹ ਸਾਰਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕਲੀਅਰ ਹੋਵੇਗਾ। ਪਰ ਇੱਥੋਂ ਇੱਕ ਗੱਲ ਸਾਫ਼ ਹੋ ਗਈ ਕਿ ਅਬੋਹਰ ਵਿਧਾਨ ਸਭਾ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਹੈ ਜਿਹੜੀ ਉਹ 16 ਦੇ ਵਿੱਚੋਂ 3 ਸੀਟਾਂ ਜਿੱਤ ਕੇ ਕਿਤੇ ਨਾ ਕਿਤੇ ਹਾਸ਼ੀਏ ਤੇ ਆਈ ਹੈ, ਜਿਹਦਾ ਜਿਹੜਾ ਅਸਰ ਹੈ ਸਿੱਧਾ ਉਹ ਸਥਾਨਕ ਲੀਡਰਸ਼ਿਪ ਤੇ ਵੀ ਪੈਣਾ ਲਗਭਗ ਆਉਣ ਵਾਲੇ ਸਮੇਂ ਦੇ ਵਿੱਚ ਤੈਅ ਹੈ, ਕਿਉਂਕਿ ਇੱਥੇ ਜਿਹੜਾ ਸੱਤਾ ਧਿਰ ਨੂੰ ਨਮੋਸ਼ੀ ਦਾ ਸਾਹਮਣਾ ਜਿਹੜਾ ਉਹ ਕਰਨਾ ਪਿਆ ਤੇ ਬੱਲੂਆਣੇ ਦੇ ਵਿੱਚ ਨਤੀਜੇ ਵਧੀਆ ਰਹੇ ਤੇ ਉੱਥੇ ਬੋਰਡ ਵੀ ਲਗਭਗ ਉਹਨਾਂ ਦਾ ਜਿਹੜਾ ਉਹ ਬਣ ਚੁੱਕਿਆ।
ਹੂੰ ਹੂੰ। 2 ਮਿੰਟ ਰੁਕੋ, ਮੈਂ ਤੈਨੂੰ पूछ के बताऊँ। 2 ਮਿੰਟ ਰੁਕੋ, ਤੈਨੂੰ पूछ के बताऊँ, लेने ਮਗਰੋਂ।
ਤਾਂ ਇਹ ਅਬੋਹਰ ਤੇ ਬੱਲੂਆਣਾ ਵਿਧਾਨ ਸਭਾ ਹਲਕਿਆਂ ਦੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰ ਰਹੇ ਸੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।
ਇੱਕ ਮਿੰਟ ਰੁਕੋ, ਇੱਕ ਮਿੰਟ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।